ਜਿੱਥੇ ਝਾੜੂ ਦਾ ਬਟਨ ਮਸ਼ੀਨ 'ਚ ਹੋਵੇ, ਉਹ ਝਾੜੂ ਵਾਲਾ ਬਟਨ ਦੱਬ ਦਿਓ, ਸਮਝ ਲਓ ਆਪਣੇ ਜਵਾਕਾਂ ਦੀ ਕਿਸਮਤ ਵਾਲਾ ਬਟਨ ਦੱਬ ਲਿਆ। ਕਿਉਂਕਿ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਕ ਸ਼ਹਿਰ ਹੈ। ਲੱਖਾਂ ਲੋਕ ਹਰ ਰੋਜ਼ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ, ਦੁਰਗਿਆਣਾ ਮੰਦਿਰ ਦੇਖਣ ਆਉਂਦੇ ਆ, ਬਾਘਾ ਬਾਰਡਰ ਦੇਖਣ ਆਉਂਦੇ ਆ, ਜਲਿਆਂਵਾਲਾ ਬਾਗ ਦੇਖਣ ਆਉਂਦੇ ਆ। ਸੋ ਇਹਨੂੰ ਖੂਬਸੂਰਤ ਬਣਾਉਣਾ, ਇੱਕ ਨਮੂਨੇ ਦਾ ਸ਼ਹਿਰ, ਦੁਨੀਆ ਦਾ ਨਮੂਨੇ ਦਾ ਸ਼ਹਿਰ ਬਣਾਉਣਾ ਸੁਪਨਾ ਹੈ। ਬੜੀ ਜਲਦੀ ਇਲੈਕਟ੍ਰੋਨਿਕ ਬੱਸਾਂ ਔਰ ਨਾਲ ਨਾਲ ਜਿਹੜਾ ਪੁਰਾਣਾ ਬਾਜ਼ਾਰ ਹੈ, ਤੰਗ ਹੋ ਗਈਆਂ ਗਲੀਆਂ ਜਾਂ ਜਿਹੜੀਆਂ ਤਾਰਾਂ ਕਰਕੇ ਖੂਬਸੂਰਤੀ ਜਿਹੜੀ ਮਾਰੀ ਜਾਂਦੀ ਹੈ, ਉਹ ਠੀਕ ਕਰਨੀ ਹੈ। ਸੀਵਰੇਜ ਦਾ ਪਾਣੀ ਤੇ ਉਹ ਜਿਹੜਾ ਜਾਂਦਾ ਹੈ ਬਾਗੇ ਬਾਰਡਰ ਦੇ ਸੜਕ ਦੇ ਨਾਲ ਨਾਲ ਜਿਹੜਾ ਨਾਲਾ ਜਾਂਦਾ ਹੈ ਗੰਦਾ, ਉਹਨੂੰ ਵੀ ਸਾਫ਼ ਕਰਨਾ ਹੈ। ਔਰ ਸਾਰੇ ਪ੍ਰੋਜੈਕਟ ਬਣੇ ਪਏ ਨੇ। ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਾਉਣਾ ਕਿ ਇੱਥੇ 1 ਲੱਖ ਬੰਦਾ ਹਰ ਰੋਜ਼ ਆਉਂਦਾ ਹੈ, ਇੱਥੇ ਆ ਕੇ ਉਹ ਘੱਟੋ ਘੱਟ 2-4 ਦਿਨ ਇੱਥੇ ਰਹਿ ਕੇ ਜਾਵੇ, ਤਾਂ ਕਿ ਸ਼ਹਿਰ ਦੀ ਜਿਹੜੀ ਇਕਨੋਮੀ ਆ ਉਹ ਬੂਸਟ ਹੋ ਜਾਊਗੀ। ਬਹੁਤ ਸਾਰਾ ਲੋਕ ਇੱਥੋਂ ਖਰੀਦਦਾਰੀਆਂ ਕਰਨਗੇ, ਰਹਿਣਗੇ, ਉਹਦੇ ਨਾਲ ਸਾਰਾ ਇਕਨੋਮੀ ਬੂਸਟ ਹੋ ਜਾਂਦੀ ਹੈ। ਸੋ ਅੱਜ ਮੈਂ ਸ਼ੁਰੂਆਤ ਜਿਹੜੀ ਕੰਪੇਨ ਦੀ ਉਹ ਇਸ ਪਵਿੱਤਰ ਧਰਤੀ ਤੋਂ ਕਰ ਰਿਹਾ, ਆਸ਼ੀਰਵਾਦ ਲੈ ਕੇ। ਤੇ ਤੁਸੀਂ ਸ਼ਹਿਰ ਦੇ ਵਿੱਚ ਆਪਣੇ, ਕਿਉਂਕਿ ਜਿਹੜੀ ਐਮਸੀ ਦੀ ਇਲੈਕਸ਼ਨ ਹੈ ਉਹ ਲੋਕਾਂ ਦੀ ਇਲੈਕਸ਼ਨ ਹੁੰਦੀ ਹੈ, ਕਿਉਂਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੁੰਦੇ ਹੋ ਜਿਹੜਾ ਐਮਸੀ ਖੜਾ ਹੁੰਦਾ ਹੈ, ਔਰ ਉਹ ਬੰਦਾ ਵੀ ਤੁਹਾਨੂੰ ਸਾਰਿਆਂ ਨੂੰ ਜਾਣਦਾ ਹੁੰਦਾ ਹੈ। ਹਰ ਰੋਜ਼ ਮੱਥੇ ਲੱਗਦੇ ਹੋ ਇੱਕ ਦੂਜੇ ਦੇ, ਦੁਕਾਨਾਂ ਤੇ, ਮਕਾਨਾਂ 'ਚ ਜਾਂ ਫੰਕਸ਼ਨਾਂ 'ਚ, ਤਿਉਹਾਰਾਂ 'ਚ। ਸੋ ਤੁਸੀਂ ਇਹ ਨਹੀਂ ਕਹਿ ਸਕਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿਹੋ ਜਿਹਾ। ਤੁਸੀਂ ਜਾਣਦੇ ਹੋ ਸਰ, ਚੰਗੇ ਬੰਦਿਆਂ ਨੂੰ ਜਿਤਾਓ। ਔਰ ਜੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੋਊਗੀ, ਤੁਹਾਡਾ ਆਪਣਾ ਮੇਅਰ ਹੋਊਗਾ, ਕਾਉਂਸਲਰ ਹੋਣਗੇ, ਤਾਂ ਸ਼ਹਿਰ ਦੇ ਕੰਮ ਜਿਹੜੇ ਨੇ, ਲੋਕਲ ਗਵਰਨਮੈਂਟ ਜਿਹੜੀ ਕਹਿੰਦੇ ਆਪਾਂ, ਉਹ ਇਸੇ ਕਰਕੇ ਕਹਿੰਦੇ ਆ ਕਿ ਇੱਥੋਂ ਦੀ ਗਵਰਨਮੈਂਟ, ਲੋਕਲ ਅੰਮ੍ਰਿਤਸਰ ਦੀ ਆਪਣੀ ਗਵਰਨਮੈਂਟ, ਸੋ ਆਪਦੀ ਗਵਰਨਮੈਂਟ ਬਣਾਓ, ਤਾਂ ਕਿ ਸਾਡੇ ਕੋਲੇ ਜਦੋਂ ਤੁਹਾਡੇ ਇਸ ਫਤਵੇ ਦਾ ਜਿਹੜਾ ਸਾਡੇ ਕੋਲੇ ਪਹੁੰਚੂਗਾ ਕਿ ਕੋਈ ਮੰਗ ਸ਼ਹਿਰ ਵਾਸਤੇ, ਕੋਈ ਪੈਸੇ ਚਾਹੀਦੇ ਹੈ, ਕੋਈ ਪ੍ਰੋਜੈਕਟ ਚਾਹੀਦਾ, ਉਹ ਸਾਡੀ ਗਰੰਟੀ ਹੈ ਕਿ ਲਿਖ ਕੇ ਦੇਣਾ ਤੁਹਾਡੇ ਨੁਮਾਇੰਦਿਆਂ ਨੇ, ਸਾਈਨ ਅਸੀਂ ਕਰਨੇ ਹੈ। ਔਰ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਕਿਹੜਾ ਕੋਈ ਹੋਊਗਾ ਜਿਹੜਾ ਜਵਾਬ ਦੇ ਦੂਗਾ ਇੱਥੇ ਵਾਸਤੇ? ਤੇ ਇੱਥੇ ਤਾਂ ਪੁੰਨ ਹੀ ਲੱਗਦਾ, ਇੱਥੇ ਤਾਂ ਕਈ ਗੁਣਾ ਹੋ ਕੇ ਹੀ ਨਿਕਲਦਾ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ। ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਇਸ ਰੋਡ ਸ਼ੋਅ ਨੂੰ ਕਵਰ ਕਰ ਰਹੇ ਨੇ, ਔਰ ਜਿੰਨੇ ਵੀ ਮਾਵਾਂ, ਭੈਣਾਂ, ਛੋਟੇ ਬੱਚੇ, ਬਜ਼ੁਰਗ ਔਰ ਪਾਰਟੀ ਦੇ ਵਰਕਰ, ਪਾਰਟੀ ਦੇ ਅਣਥੱਕ ਸਾਡੇ ਭਮੱਕੜ ਚੇਅਰਮੈਨ ਸਾਹਿਬਾਨ ਨਾਲ ਜਿਹੜੇ ਅੰਮ੍ਰਿਤਸਰ ਦੇ, ਅਜਨਾਲੇ ਦੇ, ਤਰਨਤਾਰਨ ਦੇ, ਪੱਟੀ ਦੇ, ਆਲੇ ਦੁਆਲੇ ਦੇ ਇਲਾਕਿਆਂ ਦੇ ਵੀ ਜਿੰਨੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਏ ਹੈ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੇ ਮੈਂ ਇਹੀ ਕਹੂੰਗਾ ਕਿ हुकूमत वो करते हैं जिनका दिलों पर राज होता है। ਕੇਜਰੀਵਾਲ ਇਸੇ ਕਰਕੇ ਦਿੱਲੀ 'ਚ ਰਾਜ ਕਰਦਾ ਕਿਉਂਕਿ ਉਹਦਾ ਦਿਲਾਂ ਤੇ ਰਾਜ ਹੈ, ਲੋਕਾਂ ਦੇ ਦਿਲਾਂ ਤੇ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਅਸੀਂ ਕਿਸੇ ਮਾਫੀਏ 'ਚ ਹਿੱਸਾ ਨਹੀਂ ਪਾਇਆ, ਨਾ ਪਾਉਣਾ। ਅਸੀਂ ਰੇਤੇ ਦੀਆਂ ਖੱਡਾਂ ਜਾਂ ਬੱਸਾਂ ਜਾਂ ਢਾਬਿਆਂ 'ਚ ਹਿੱਸਾ ਨਹੀਂ ਪਾਇਆ, ਨਾ ਪਾਉਣਾ। ਹਿੱਸਾ ਪਾਇਆ ਤੇ ਪਾਉਣਾ ਤਾਂ ਪੰਜਾਬ ਦੇ 3.25 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਸੋ ਇਸ ਕਰਕੇ 3 ਸਾਲ, 2.75 ਸਾਲ ਹੋ ਗਏ, 50,000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਖੜਾ, 50,000 ਸਰਕਾਰੀ ਨੌਕਰੀਆਂ ਦੇ ਕੇ ਪਹਿਲੇ 3 ਸਾਲਾਂ 'ਚ, ਔਰ ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ। ਪੇਪਰ ਦਿੱਤਾ, ਨੰਬਰ ਆ ਗਏ ਮੈਰਿਟ 'ਚ, ਨੌਕਰੀ ਮਿਲ ਗਈ। ਇੱਕ ਘਰ 'ਚ ਦੋ ਦੋ ਨੂੰ ਵੀ ਮਿਲ ਗਈ, ਭੈਣ ਭਾਈ ਨੂੰ ਮਿਲ ਗਈ ਜਾਂ ਦੋ ਭੈਣਾਂ ਨੂੰ ਮਿਲ ਗਈ, ਦੋ ਭਾਈਆਂ ਨੂੰ ਮਿਲ ਗਈ। ਪੜ੍ਹੋ, ਪੜ੍ਹ ਕੇ ਕੰਪੀਟੀਸ਼ਨ ਵਾਲਾ ਪੇਪਰ ਦਿਓ ਤੇ ਸਰਕਾਰ ਤੋਂ ਨੌਕਰੀ ਲਓ। ਪੰਜਾਬ ਨੂੰ ਰੰਗਲਾ ਤਾਈਓ ਬਣਾਵਾਂਗੇ। ਹੁਣ ਬਾਹਰਲੇ ਮੁਲਕਾਂ ਵਾਲਾ ਪਾਸਾ ਛੱਡ ਦਈਏ ਕਿਉਂਕਿ ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ। ਹੁਣ ਉਹ ਉੱਥੋਂ ਆਪ ਕਹਿਣ ਲੱਗੇ ਉਧਰ ਨੂੰ ਜਾਓ, ਆਪਾਂ ਕਿੱਥੋਂ ਦੇ ਰਹਿ ਗਏ ਫਿਰ ਹੁਣ, ਨਾ ਇੱਧਰ ਦੇ ਨਾ ਉੱਧਰ ਦੇ। ਇੱਥੇ ਆਪਾਂ ਆਪਣੀ ਧਰਤੀ ਨੂੰ ਠੀਕ ਕਰੀਏ, ਆਪਣੇ ਸ਼ਹਿਰਾਂ ਨੂੰ, ਆਪਣੇ ਕਸਬਿਆਂ ਨੂੰ ਸ਼ਿੰਗਾਰੀਏ, ਇੱਥੇ ਹੀ ਰੋਜ਼ਗਾਰ ਮਿਲੇ, ਇੱਥੇ ਹੀ ਕੰਮ ਕਾਰ ਕਰਕੇ ਸ਼ਾਮ ਨੂੰ ਘਰੇ ਜਾ ਕੇ ਰੋਟੀ ਖਾਈਏ ਆਪਣੇ ਪਰਿਵਾਰ 'ਚ। ਨਹੀਂ ਤਾਂ ਤਰਸਦੇ ਰਹਿੰਦੇ ਆ, ਦੀਵਾਲੀ ਵੇਲੇ ਆਵਾਂਗੇ, ਦੁਸਹਿਰੇ ਵੇਲੇ ਆਵਾਂਗੇ, ਵਿਸਾਖੀ ਵੇਲੇ ਆਵਾਂਗੇ। ਸੋ ਵੀਰੋ, ਮੈਨੂੰ ਉਮੀਦ ਹੈ ਕਿ ਅੰਮ੍ਰਿਤਸਰ ਵਾਲਿਆਂ ਨੇ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ ਔਰ ਜਦੋਂ ਵੀ ਅੰਮ੍ਰਿਤਸਰ ਆਏ ਆ, ਐਂ ਲੱਗਦਾ ਕਿ ਸ਼ਾਇਦ ਇਦੋਂ ਵੱਧ ਇਕੱਠ ਤਾਂ ਕੀ ਹੋਊਗਾ ਜਾਂ ਇਦੋਂ ਵੱਧ ਪਿਆਰ ਤਾਂ ਕੀ ਹੋਊਗਾ। ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜ ਲੈਂਦੇ ਹੋ। ਸੋ ਮਾਝੇ ਵਾਲਿਆਂ ਤੇ ਯਕੀਨ ਹੈ ਮੈਨੂੰ। ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਵਾਰਡ ਪੈਂਦਾ ਉੱਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ ਆਪਣਾ ਝਾੜੂ ਦਾ, ਉਹਦੇ ਤੇ ਤੁਸੀਂ ਬਟਨ ਦੱਬੋਗੇ। ਬਾਕੀ ਤੁਹਾਨੂੰ ਪਤਾ ਮੂਹਰੇ ਅੱਗੇ ਕੌਣ ਹੈ, ਇੱਕ ਤਾਂ ਹੈ ਹੀ ਨਹੀਂ, ਉਹ ਤਾਂ ਪਰਮਾਤਮਾ ਵੱਲੋਂ ਹੀ ਵਿਹਲੇ ਹੋ ਗਏ, ਠੀਕ ਹੈ। ਦੂਜੇ ਆਪਸ 'ਚ ਹੀ ਲੜੀ ਜਾਂਦੇ ਨੇ, ਮੈਂ ਬਣੂ, ਉਹਨੂੰ ਨਹੀਂ ਬਣਨ ਦਿੰਦਾ, ਉਹ ਲੱਤਾਂ ਖਿੱਚੀ ਜਾਂਦੇ ਆਪਸ 'ਚ ਇੱਕ ਦੂਜੇ ਦੀਆਂ। ਸੋ ਆਪਾਂ ਇਹਨਾਂ ਦੀਆਂ ਲੜਾਈਆਂ 'ਚ ਕੀ ਪੈ ਕੇ ਦੇਖ ਵੀ ਲਏ, ਨਾਲੇ ਪਰਖ ਵੀ ਲਏ, ਉਹ ਪਰਖਿਆ ਸਾਨੂੰ ਕੀ ਪਰਖੀਏ। ਸੋ ਨਵੀਂ ਸੋਚ ਨੂੰ, ਨਵੀਂ ਪਾਰਟੀ ਨੂੰ, ਨਵੇਂ ਖੂਨ ਨੂੰ, ਨਵੇਂ ਵਿਚਾਰਾਂ ਨੂੰ ਮੌਕਾ ਦਿਓ ਔਰ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਦੋ ਲਾ ਦਿਓ ਤਾਂ ਕਿ ਸਾਨੂੰ ਹੌਸਲਾ ਹੋ ਜੇ ਕਿ ਅੰਮ੍ਰਿਤਸਰ ਵਾਲੇ ਪਾਸਿਓਂ ਤਾਂ ਫਿਰ ਮਤਲਬ ਹਾਂ ਹੀ ਸਮਝੀਏ ਫਿਰ ਹੈ ਦੋਨੇ।